Bharat Bhushan Ashu ਦਾ ਕਾਰਜਕਾਰੀ ਪ੍ਰਧਾਨ ਦੇ ਵਜੋਂ ਅਸਤੀਫਾ ਦੇ ਦਿੱਤਾ ਗਿਆ ਹੈ। ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਦੇ ਵਜੋਂ ਅਸਤੀਫਾ ਦਿੱਤਾ ਗਿਆ। ludhiana jimni chauna ਤੋਂ ਹਾਰ ਤੋਂ ਬਾਅਦ ਅਸਤੀਫਾ ਉਹਨਾਂ ਨੇ ਦੇ ਦਿੱਤਾ। ਲੁਧਿਆਣਾ ਪੱਛਮੀ ਦੇ ਵਿੱਚ 10,000 ਤੋਂ ਵੱਧ ਵੋਟਾਂ ਦੇ ਨਾਲ ਆਸ਼ੂ ਹਾਰੇ ਨੇ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਜਿਹੜਾ ਇਹ ਕਿਆਸ ਲਗਾਈ ਜਾ ਰਹੀ ਹੈ ਕਿ ਸ਼ਾਇਦ ਇਸ ਦੇ ਕਰਕੇ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ, ਕਿਉਂਕਿ ਮਿਲੀ ਹਾਰ ਤੋਂ ਤੁਰੰਤ ਬਾਅਦ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ।
ਖਿੜੇ ਮੱਥੇ ਮੰਨਦੇ ਆ। ਲੋਕਾਂ ਦੀ ਅਦਾਲਤ ਸੀਗੀ, ਉਹਨਾਂ 'ਚ ਗਏ ਸੀਗੇ। ਜੋ ਉਹਨਾਂ ਨੇ ਫੈਸਲਾ ਦਿੱਤਾ ਹੈ, ਅਗਲੇ 1.5 ਪੌਣੇ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਇਲੈਕਸ਼ਨ 'ਚ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕਰੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ 'ਚ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ।
ਆਸ਼ੂ ਜੀ, ਕਮੀ ਕਿੱਥੇ ਦੇਖਦੇ ਹੋ, ਕਿੱਥੇ ਕਮੀ ਰਹਿ ਗਈ?
ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ 'ਚ ਪੜਚੋਲ ਕਰੋਗੇ, ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿੱਥੋਂ ਹੈ।
ਸਰ, ਲੱਗਦਾ ਕਿ ਕੈਬਨਿਟ ਮੰਤਰੀ ਦਾ ਐਲਾਨ ਪਹਿਲਾਂ ਹੀ ਕਰ ਦਿੱਤਾ ਸੀ ਉਹਨਾਂ ਨੇ ਵੀ ਆਪਾਂ ਬਣਾ ਦਿਆਂਗੇ।
ਸਭ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ, ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ, ਅਗਰ ਮੇਰੀ ਕੋਈ ਮਦਦ ਚਾਹੁੰਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ। ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ।
ਸਰ, ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਵਾਅਦੇ ਕੀਤੇ।
Thank you.